ਇੱਕ ਦਿਨ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਹੁਣ ਤਾਂ ਘੋਰ ਕਲਯੁਗ ਆ ਗਿਆ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਕਲਯੁਗ ਹਜੇ ਬਚਪਨ ਵਿੱਚ ਹੈ, ਜਦੋਂ ਜਵਾਨੀ ਵਿੱਚ ਹੋਵੇਗਾ ਉਦੋਂ ਇਹਦਾ ਮਾਹੌਲ ਦੇਖੀਂ, ਹੱਥ ਨੂੰ ਹੱਥ ਖਾਇਆ ਕਰੇਗਾ। ਸੋ ਅੱਜ ਘੋਰ ਕਲਯੁਗ ਦੇ ਵਹਿਣ ਵਿੱਚ ਵਹਿੰਦੀ ਹੋਈ ਦੁਨੀਆ ਕਿਵੇਂ ਇੱਕ ਦੂਜੇ ਨਾਲ ਚਲਾਕੀਆਂ ਕਰ ਰਹੀ ਹੈ, ਸ਼ੈਤਾਨੀਆਂ ਭਰੀ ਕਾਰ ਕਰ ਰਹੀ ਹੈ, ਅੱਜ ਦੇ ਸਮਾਜ ਬਾਰੇ, ਅੱਜ ਦੇ ਹਾਲਾਤਾਂ ਬਾਰੇ, ਮਨੁੱਖ ਦੇ ਅੱਜ ਦੇ ਗਿਰੇ ਕਰਤੱਵਾਂ ਬਾਰੇ ਜਿਵੇਂ ਸੂਬੇਦਾਰ ਹੰਸ ਸਿੰਘ ਬਰਾੜ ਸਾਹਿਬ ਮਾਹਣੀ ਖੇੜੇ ਵਾਲਿਆਂ ਨੇ ਕਵਿਤਾ ਲਿਖੀ ਹੈ, ਲਾਲ ਬਾਈ ਵਾਲਾ ਜੱਥਾ ਇਉਂ ਬਿਆਨ ਕਰ ਰਿਹਾ ਹੈ।
ਕਲੂ ਕਾਲ ਕੇ ਬੀਚ ਮੇਂ ਉਲਟੀ ਚੱਲ ਗਈ ਕਾਰ, ਮਿੱਤਰ ਦਗਾ ਕਮਾਵੰਦੇ, ਕਰ ਮਿੱਤਰ ਸੇ ਪਿਆਰ।
ਆਦਿ ਚ ਸਤਿਗੁਰ ਨਾਨਕ ਧਿਆ ਕੇ, ਕਲਗੀਧਰ ਨੂੰ ਸੀਸ ਨਿਵਾ ਕੇ, ਰਜਬ ਅਲੀ ਖਾਂ ਨੂੰ ਕਰਾਂ ਸਲਾਮਾਂ, ਤਾਂ ਕੁਝ ਕਰਾਂ ਲਿਖਣ ਦਾ ਸਾਮਾਂ। ਫੁਰਨੇ ਫੁਰਨ ਦਿਮਾਗ ਵਿੱਚੋਂ, ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਭੌਰ ਸਰੋਤੇ ਬਾਗ ਵਿੱਚੋਂ।
ਉਹ ਚੁਣ ਚੁਣ ਸ਼ਬਦ ਮਨਾਂ ਨੂੰ ਮੋਹਣੇ, ਕਲਮ ਦੀ ਡੋਰ ਚ ਹਾਰ ਪਰੋਣੇ। ਹੋ ਰਹੇ ਕਰਮ ਨ ਹੋ ਰਹੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ। ਇਹ ਗੱਲ ਹਰ ਥਾਂ ਮਾਨੀ ਦੀ, ਦਿਨ ਕਲਯੁਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਉਹ।